ਮਹਾਤਮਾ ਜੀ, ਇੱਕ ਸਵਾਲ ਹੈ।
ਹਾਂਜੀ।
ਜੀਵ ਅਤੇ ਈਸ਼ਵਰ ਇੱਕ ਹੀ ਆ ਜਾਂ ਅਲੱਗ-ਅਲੱਗ?
ਜੀਵ ਅਤੇ ਈਸ਼ਵਰ ਅਲੱਗ-ਅਲੱਗ ਨਹੀਂ, ਇੱਕੋ ਹੀ ਆ। ਮਾਇਆ ਦਾ ਪਰਦਾ ਪਿਆ ਕਰਕੇ ਜੀਵ ਦੇ ਉੱਤੇ ਤੇ ਉਹਨੂੰ ਅਲੱਗ-ਅਲੱਗ ਦਿਖਾਈ ਦਿੰਦੀ ਹੈ, ਉਹਨੂੰ ਅਲੱਗ-ਅਲੱਗ ਮਹਿਸੂਸ ਹੁੰਦੇ ਆ। ਜਦੋਂ ਜੀਵ ਸਮਝ ਲੈਂਦਾ, ਇਸ ਗੱਲ ਨੂੰ ਜਾਣ ਲੈਂਦਾ, ਬ੍ਰਹਮ ਗਿਆਨੀ ਹੋ ਜਾਂਦਾ, ਫਿਰ ਉਹਨੂੰ ਸਾਰਾ ਬ੍ਰਹਮ ਹੀ ਨਜ਼ਰ ਆਉਣ ਲੱਗ ਪੈਂਦਾ। ਉੱਥੇ ਦੋ ਨਹੀਂ ਰਹਿੰਦੇ, ਇੱਕ ਹੋ ਜਾਂਦਾ। ਜੀਵ ਔਰ ਈਸ਼ਵਰ ਜਿਹੜਾ, ਜੀਵ ਦੇ ਉੱਤੇ ਮਾਇਆ ਦਾ ਪਰਦਾ ਜਿਹੜਾ ਪਿਆ ਆ, ਉਹਨੂੰ ਜਾਣਨ ਵਾਸਤੇ ਇੱਕ ਸਮਰੱਥ ਗੁਰੂ ਦੀ ਜ਼ਰੂਰਤ ਹੁੰਦੀ ਆ। ਇਸ ਕਰਕੇ ਜਿਨ੍ਹਾਂ ਨੇ ਵੀ ਧਾਰਿਆ, ਸਮਰੱਥ ਗੁਰੂ ਨੂੰ ਧਾਰਿਆ। ਜਿਸ ਤਰ੍ਹਾਂ ਭਗਵਾਨ ਦੱਤਾਤਰੇਯ ਆ, ਉਹਨਾਂ ਨੇ ਚੌਵੀ ਗੁਰੂਆਂ ਨੂੰ ਧਾਰਿਆ ਤੇ ਚੌਵੀਵੇਂ ਗੁਰੂ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਫਿਰ ਉਹ ਪਰਮਾਤਮਾ ਦੀ ਪ੍ਰਾਪਤੀ ਹੋਈ, ਆਤਮ ਸਾਖਸ਼ਾਤਕਾਰ ਹੋਇਆ। ਇਸੇ ਤਰ੍ਹਾਂ ਬਾਬਾ ਬੁੱਲੇ ਸ਼ਾਹ ਆ, ਉਹਨੇ ਬਤਾਲੀ ਗੁਰੂ ਧਾਰੇ। ਬਤਾਲੀਆਂ ਗੁਰੂਆਂ ਤੋਂ ਬਾਅਦ ਦੇ ਵਿੱਚ ਸ਼ਾਹ ਇਨਾਇਤ ਅਲੀ ਜਿਹੜਾ ਸੀ, ਉਹ ਸਮਰੱਥ ਗੁਰੂ ਸੀ, ਪੂਰਨ ਗੁਰੂ ਸੀ। ਉਹਨੇ ਉਹਨੂੰ ਆਤਮ ਸਾਖਸ਼ਾਤਕਾਰ ਕਰਾਇਆ ਬਾਬੇ ਬੁੱਲੇ ਸ਼ਾਹ ਨੂੰ। ਉਹਨੇ ਉਹਨਾਂ ਨੂੰ ਜਾਣੂ ਕਰਵਾਇਆ ਆਪਣੇ ਆਪ ਤੋਂ। ਇਸ ਕਰਕੇ ਹੈ ਵੀ ਸਮਰੱਥ ਗੁਰੂ, ਉਹਦੀ ਬਹੁਤ ਵਡਿਆਈ ਲਿਖੀ ਆ ਗ੍ਰੰਥਾਂ ਦੇ ਅੰਦਰ, ਸੰਤ ਮਹਾਂਪੁਰਸ਼ ਉਹਨਾਂ ਦੀ ਵਡਿਆਈ ਕਰਦੇ ਆ। ਜਿਹੜੇ ਜੀਵ ਨੂੰ ਇਹ ਗਿਆਨ ਦੇ ਦਿੰਦੇ ਆ ਵੀ ਕਿ ਜੀਵ ਕੀ ਆ, ਈਸ਼ਵਰ ਕੀ ਆ, ਉਹਦੇ ਅੰਦਰ ਜਿਹੜਾ ਜੀਵ ਦੇ ਅੰਦਰ ਕੀ ਫਰਕ ਹੈ, ਈਸ਼ਵਰ ਦੇ ਅੰਦਰ ਕੀ ਫਰਕ ਆ, ਉਤੋਂ ਜਾਣੂ ਕਰਾਉਣ ਵਾਸਤੇ ਇੱਕ ਸਮਰੱਥ ਗੁਰੂ ਦੀ ਜ਼ਰੂਰਤ ਆ। ਔਰ ਉਸ ਗੁਰੂ ਦੀ ਜ਼ਰੂਰਤ ਹੈ ਜਿਹਨੇ ਪਹਿਲਾਂ ਜਾਣਿਆ ਹੋਇਆ ਹੈ।
ਇਸੇ ਤਰ੍ਹਾਂ ਉਸ ਗੁਰੂ ਦੀ ਜ਼ਰੂਰਤ ਆ, ਸਮਰੱਥ ਗੁਰੂ ਦੀ, ਜਿਹੜਾ ਤੁਹਾਨੂੰ ਗਿਆਨ ਦੇ ਸਕਦਾ। ਭਾਵ ਇਸ ਤਰ੍ਹਾਂ ਜਿੱਦਾਂ ਤੁਹਾਡੇ ਘਰ ਦੇ ਅੰਦਰ ਲਾਈਟ ਨਹੀਂ ਹੈ, ਅਗਰ ਤੁਸੀਂ ਉਹਦਾ ਕਨੈਕਸ਼ਨ ਜਿਹੜਾ ਹੈ ਭਾਖੜਾ ਡੈਮ ਵਾਲੀ ਜਿਹੜੀ ਲਾਈਟ ਹੈ ਉਹਦੇ ਨਾਲ ਜੋੜ ਦਿਓ, ਤਾਂ ਤੁਹਾਡੇ ਕਮਰਿਆਂ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਯੰਤਰਿਕ ਊਰਜਾਵਾਂ ਹੈਗੀਆਂ, ਉਹਨਾਂ ਨੂੰ ਤੁਸੀਂ ਉਹ ਸ਼ਕਤੀ ਦੇ ਨਾਲ ਚਲਾ ਸਕਦੇ ਹੋ। ਉੱਥੋਂ ਤੁਸੀਂ ਜਾਣੂ ਹੋ ਸਕਦੇ ਹੋ, ਤੁਹਾਡੇ ਅੰਦਰ ਲਾਈਟ ਹੋ ਸਕਦੀ। ਇਸ ਤਰ੍ਹਾਂ ਉਸ ਗੁਰੂ ਦੀ ਜ਼ਰੂਰਤ ਆ ਜਿਹੜਾ ਪੂਰਨ ਗੁਰੂ ਹੈ। ਇਸ ਕਰਕੇ ਪੂਰਨ ਗੁਰੂ ਦੀ ਬੜੀ ਜੀਵ ਨੂੰ ਜ਼ਰੂਰਤ ਹੈ, ਖਾਸ ਕਰ ਮਨੁੱਖਾ ਜੀਵ ਨੂੰ, ਮਨੁੱਖਾ ਜਨਮ ਦੇ ਅੰਦਰ ਕਿ ਉਹਦਾ ਮਾਰਗਦਰਸ਼ਨ ਕਰਨ ਵਾਲਾ ਗੁਰੂ ਹੀ ਹੈ। ਇਸੇ ਕਰਕੇ ਤਾਂ ਗੁਰੂ ਦੀ ਮਹਿਮਾ ਗ੍ਰੰਥਾਂ ਪੰਥਾਂ ਦੇ ਅੰਦਰ ਲਿਖੀ ਹੈ।